ਗੱਲ ਕਰਦੀ ਤੇਰਾ ਨਾ ਤੇਰੇ ਕੋਲ ਲਾਇਸੈਂਸ ਹੋਣਾ, ਨਾ
ਭਾਈ ਲਾਇਸੈਂਸ ਮੇਰੇ ਕੋਲ ਹੈਵੀ ਹੈ ਜੀ, ਹੈਵੀ ਲਾਇਸੈਂਸ ਹੈ ਜੀ। ਟਰਾਲਾ ਮੈਂ ਐਕਸਲ ਦੂਜੀ ਮਸ਼ੀਨ ਚਲਾਉਣਾ ਮੈਂ ਐਲਕਰੇਨ ਜੀ, ਮੇਰੇ ਕੋਲ ਹੈਵੀ ਲਾਇਸੈਂਸ ਹੈ ਜੀ।
ਉਹਦੇ ਮੁੰਡੇ ਦਾ ਵੀ ਲਿਖਾ ਜਿਹਨੂੰ ਸੱਟ ਲੱਗੀ ਹੈ।
ਭਾਜੀ ਕੋਣ ਨਹੀਂ ਆਇਆ।
ਉਹ ਯਾਰ, ਅਸੀਂ ਆਪਣਾ ਦੇਖਣਾ ਹੁੰਦਾ ਸਾਰਾ।
ਅੱਗ ਤੇ ਸਾਣਾ ਭਾਜੀ।
ਇਹ ਤੁਹਾਂ ਨਾ
ਮੇਰਾ ਹੀ ਹੈ ਭਾਜੀ, ਉਹ ਮੇਰਾ ਹੀ। ਅਸੀਂ ਏਜੰਸੀ ਤੇ ਟਰੈਕਟਰ ਪਾਉਣ ਆਏ, ਉਹਨੇ ਸਾਲੇ ਨੇ ਹੁੰਦਾ ਮੈਂ ਜਿਹੜਾ ਮੈਂ ਉਹਨੂੰ ਕਿਹਾ ਮੈਂ ਸਿੱਧਾ ਕੱਢ ਲਾ ਯਾਰ। ਸਰ ਸਾਡੀ ਕੋਈ ਗਲਤੀ ਨਹੀਂ, ਸਾਡਾ ਟਰੈਕਟਰ ਖੁੱਲਦਾ ਜੀ ਸਰ, ਪਤਾ ਨਹੀਂ ਸਰ, ਠੀਕ ਆ ਭਾਈ। ਸਰ ਸਾਡੇ ਚਾਚੇ ਦਾ ਮੁੰਡਾ
ਦਿਓਰ ਵਾਲੇ ਲੱਗ ਗਏ, ਦਿਓਰ ਵਾਲੇ।
ਸਰ।
ਯਾਰ ਚੁੱਪ ਵੀ ਕਰ ਤੂੰ। ਕਿਹੜੀ ਕਿਰਪਾਨ
ਸਰ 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 ਅਸੀਂ ਸੇਫਟੀ ਗੰਨਾ ਕਰੀਦਾ ਸਰ, ਅਸੀਂ ਪਰਚਾ ਮਾਰੇ ਆ।
ਪਰਚਾ ਦਰਜ ਕਰਾਉਣੇ।
ਸਰ ਜੀ ਮੇਰੀ ਗੱਲ ਸੁਣੋ ਸਰ, ਸਰ ਅਸੀਂ ਗੰਨਾ ਖਾਣ ਵਾਸਤੇ ਲੱਗ ਰੱਖੀ, ਅਸੀਂ ਕੋਈ ਪਿਸਤੌਲ ਕੋਈ ਕੁਛ ਨਹੀਂ, ਹੱਥ ਜੋੜ ਕੇ ਬੇਨਤੀ ਕਰਦਾ, ਕੋਈ ਕੁਛ ਨਹੀਂ, ਕਿਸੇ ਨੂੰ ਮਾਰਿਆ ਨੀ, ਕਿਸੇ ਨੂੰ ਵੱਢਿਆ ਨਹੀਂ
ਪਰ ਉਹਨੇ ਟਰਾਲੀ ਚ ਲਾ ਹੀ ਨਾਲ ਥੋੜੀ ਲਈ ਫਿਰੀ ਦੀ ਆ ਕਿਰਪਾਨ।
ਸਰ ਜੀ। ਵਿੱਚ ਆੜੀ ਏਜੰਸੀ ਅਸੀਂ ਟਰਾਲੀ ਲਾ ਕੇ ਆਏ ਆ, ਅਸੀਂ ਏਜੰਸੀ 'ਚ ਆਏ ਆ, ਟਰੈਕਟਰ ਪਾਉਣ ਆਏ ਆ, ਉਹਨੇ ਹਾਂ ਸਾਡੀ ਕੋਈ ਗਲਤੀ ਨਹੀਂ ਸਰ, ਸਾਨੂੰ ਚੇਤਾ ਨਹੀਂ ਰਿਹਾ ਸਰ। ਨਾਲ ਲਿਆ ਦੋ ਮਿੰਟ ਉਹ ਚਲਾਉਣ ਡਿਆ ਸਰ, ਆਂਦਾ ਮੈਂ ਚਲਾਉਣਾ, ਉਹਦਾ ਜੌਂਡੀਅਰ ਆਂਦਾ ਮੈਂ ਚਲਾਉਣਾ, ਮੈਂ ਵੀ ਚਲਾਉਣਾ। ਹਾਂਜੀ ਨਹੀਂ ਸਰ, ਸਰ ਉਹੀ ਚਲਾਉਣ ਡਿਆ, ਉਹਨੇ ਚਲਾਇਆ ਆਉਂਦਿਆਂ, ਉਹਨੇ ਜਾਂਦਿਆਂ, ਉਹਨੇ ਕੋਈ ਡਰਾਈਵਿੰਗ ਕੀਤੀ।
ਆ ਇਧਰ ਉਧਰ ਹਾਂ, ਬਚਾਅ ਹੋ ਗਿਆ।
ਇੱਧਰ ਕੋਈ ਬਚਾਅ ਹੋ ਗਿਆ। ਸਰ ਸਾਨੂੰ ਸੇਫਟੀ ਹੈ ਭਾਜੀ, ਤੁਹਾਨੂੰ ਸਰ ਪਿੰਡ ਦੇ
ਹਾਂ, ਮੁੰਡੇ ਲੱਗਣ ਲੱਗੇ। ਪੰਜ ਛੇ ਜਿਹੜੇ ਤੁਸੀਂ ਹੈਗੇ ਜੀ ਹੈਂ?
ਭਾਜੀ ਸੇਫਟੀ ਹੈ ਸਾਡੇ, ਜਿੱਦਾਂ ਨਵਾਂ ਟਰੈਕਟਰ ਲਿਆਣਾ ਭਾਜੀ ਪਿੰਡ ਨਹੀਂ ਨਹੀਂ ਭਾਜੀ, ਪਿੰਡ ਭਾਜੀ ਪਿੰਡ ਦੇ ਭਾਜੀ
ਆਹਾ, ਖੋਰਾ ਲੈ ਕੋਈ ਹਨਾ, ਤੁਹਾਡੇ ਕੋਲ ਨਹੀਂ ਖੁੰਦਾ ਪੰਜਾਂ ਜਣਿਆਂ ਕੋਈ, ਤੁਸੀਂ ਹੋਰ ਨਾ ਕਿਸੇ ਦਾ ਖੋਲੋ।
ਜੀ। ਅਸੀਂ ਕੀ ਕਹਿਣਾ, ਸਾਡਾ ਆਪਣਾ ਖਰਾਬ ਹੋ ਗਿਆ, ਬਰਬਾਦ ਬੜਾ ਆਪਣਾ ਖਰਾਬ ਹੋ ਗਿਆ।
ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਤੋਂ, ਜਿੱਥੇ ਕਿ ਟਰੈਕਟਰ ਤੇ ਸਟੰਟ ਕਰਨਾ ਪੈ ਗਿਆ ਮੁੰਡਿਆਂ ਨੂੰ ਮਹਿੰਗਾ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਦੇ ਸੱਟਾਂ ਵੀ ਲੱਗੀਆਂ ਨੇ, ਤਾਂ ਉਸ ਤੋਂ ਬਾਅਦ ਕਿਸੇ ਦੇ ਇਤਲਾਹ ਤੇ police ਮੌਕੇ ਤੇ ਪਹੁੰਚਦੀ ਹੈ, ਐਸਐਸਐਫ ਮੌਕੇ ਤੇ ਪਹੁੰਚਦੀ ਹੈ, ਤਾਂ ਮੁੰਡਿਆਂ ਨੇ ਹੱਥ ਜੋੜੇ। ਫਿਰ police ਦੇ ਅੱਗੇ ਕਹਿੰਦੇ ਨੇ ਕਿ ਸਾਹਿਬ, ਸਾਡੀ ਕੋਈ ਗਲਤੀ ਨਹੀਂ, ਚਾਚੇ ਦਾ ਮੁੰਡਾ ਟਰੈਕਟਰ ਚਲਾ ਰਿਹਾ ਸੀ ਅਤੇ ਉਸ ਤੋਂ ਗਲਤੀ ਹੋ ਗਈ, ਇਹ ਨਹੀਂ ਦੇਖਿਆ ਜਾ ਸਕਦਾ। ਸੋਨਾਲੀਕਾ ਟਰੈਕਟਰ ਸੀਗਾ ਇਹ ਨੌਜਵਾਨ ਕੋਲ ਅਤੇ ਉਸ ਤੋਂ ਬਾਅਦ ਫਿਰ ਮਿੰਨਤਾਂ ਕਰਨੀਆਂ ਪੈ ਗਈਆਂ, ਹੱਥ ਜੋੜੇ police ਦੇ ਅੱਗੇ ਫਿਰ, ਕਿਉਂਕਿ ਜਦੋਂ ਸਟੰਟਬਾਜ਼ੀ ਹੁੰਦੀ ਹੈ, ਸਟੰਟਬਾਜ਼ੀ ਪਿਛਲੇ ਦਿਨਾਂ ਦੇ ਵਿੱਚ ਕਈ ਥਾਵਾਂ ਤੇ ਹੋਈ, ਮੇਲਿਆਂ ਦੇ ਵਿੱਚ ਕਈ ਜਾਣਿਆਂ ਦੀਆਂ ਜਾਨਾਂ ਗਈਆਂ ਨੇ, ਹਾਦਸੇ ਦੇ ਵਿੱਚ ਹੋਏ ਨੇ, ਤਾਂ ਉਸ ਦੇ ਕਾਰਨ ਉਸ ਤੋਂ ਬਾਅਦ ਫਿਰ ਪੂਰਨ ਤੌਰ ਤੇ ਸਟੰਟਬਾਜ਼ੀ ਤੇ ਬੈਨ ਲਗਾ ਦਿੱਤਾ ਗਿਆ। ਪਰ ਸਟੰਟਬਾਜ਼ੀ ਤੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਵੀ ਆਇਆ ਸੀ। ਉਸ ਤੋਂ ਬਾਅਦ ਫਿਰ ਇਹ ਨੌਜਵਾਨ ਸਟੰਟਬਾਜ਼ੀ ਕਰ ਰਹੇ ਨੇ, ਜਿਨ੍ਹਾਂ ਨੂੰ police ਨੇ ਘੇਰ ਲਿਆ ਤੇ ਫਿਰ ਜੋੜਦੇ ਹੋਏ ਨਜ਼ਰ ਆ ਰਹੇ ਨੇ ਹੱਥ। ਇੱਥੇ ਹੀ ਨਹੀਂ ਬਲਕਿ ਉਹਨਾਂ ਨੇ ਕਿਹਾ ਕਿ ਸਾਡਾ ਖਹਿੜਾ ਛੱਡ ਦਿਓ, ਪਰ police ਨੇ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਨੋਟ ਕਰ ਲਈਆਂ। police ਨੇ ਇਹ ਵੀ ਕਿਹਾ ਹੈ ਕਿ ਪਰਚਾ ਦਰਜ ਕੀਤਾ ਜਾਵੇਗਾ ਇਹਨਾਂ ਦੇ ਖਿਲਾਫ। ਤੇ ਉੱਥੇ ਹੀ ਇੱਕ ਤਲਵਾਰ ਸੀਗੀ ਇਹਨਾਂ ਦੇ ਕੋਲ, ਜਿਸ ਨੂੰ ਲੈ ਕੇ ਮਾਮਲਾ ਭਖਿਆ। ਤਾਂ ਸਵਾਲ ਖੜੇ ਹੁੰਦੇ ਨੇ ਕਿ ਆਖਿਰਕਾਰ ਸਮਝ ਕਿਉਂ ਨਹੀਂ ਆਉਂਦੀ ਲੋਕਾਂ ਨੂੰ, ਕਿਉਂ ਇਸ ਤਰ੍ਹਾਂ? ਕਿਉਂਕਿ ਬੱਸ ਦੇ ਅੱਡੇ ਤੇ ਲੇਡੀ ਦੱਸਿਆ ਜਾ ਰਿਹਾ ਹੈ ਕਿ ਸਟੰਟਬਾਜ਼ੀ ਕਰ ਰਹੀ ਸੀਗੀ ਗੁਰਦਾਸਪੁਰ ਦਾ ਜਿਹੜਾ ਬੱਸ ਅੱਡਾ, ਉੱਥੇ ਫਿਰ ਜਦੋਂ police ਆਈ ਤਾਂ ਇਸ ਮੌਕੇ ਦੇ ਉੱਪਰ ਕੀ ਮਾਹੌਲ ਬਣਿਆ, ਆਓ ਦਿਖਾਉਂਦੇ ਹਾਂ ਤੁਹਾਨੂੰ।
ਇਹ ਅਸੀਂ ਐਸਐਸਐਫ ਸੁਰੱਖਿਆ ਸੁਰੱਖਿਆ ਸੜਕ ਸੁਰੱਖਿਆ ਫੋਰਸ ਗੁਰਦਾਸਪੁਰ, A S I Surinder Singh, wireless control room ਤੋਂ ਸੂਚਨਾ ਮਿਲੀ ਵੀ ਅਹ, ਬੱਸ ਸਟੈਂਡ ਤੇ ਨਾ ਕੋਈ ਇੰਸੀਡੈਂਸ ਹੋ ਗਿਆ, ਕੋਈ ਹਾਦਸਾ ਹੋ ਗਿਆ। ਉਹ ਅਸੀਂ ਆਏ ਆ ਤੇ ਨਾਲ ਹੀ ਐਂਬੂਲੈਂਸ ਨੂੰ ਵੀ ਫੋਨ ਕੀਤਾ ਲੋਕਾਂ ਦੇ, ਉਹ ਆ ਗਈ ਹੈ। ਉਹ ਬੰਦੇ ਦੇ ਜਿਹਦੇ ਸੱਟ ਲੱਗੀ ਆ, ਉਹ ਤੇ ਲੈ ਗਏ ਐਂਬੂਲੈਂਸ ਵਾਲੇ, ਤੇ ਇੱਥੇ ਟਰੈਕਟਰ ਖ- ਖੜਾ ਹੋਇਆ, ਉਹਦੇ ਤੇ ਉਹ ਸਟੰਟ ਕਰ ਰਹੇ ਸੀ। ਉਹਨੇ ਤਿੰਨ ਚਾਰ ਜਣੇ ਆ ਉਹਦੇ, ਉਹ ਹੀ ਕਹਿਣਗੇ ਵੀ ਸਾਡਾ ਵਾ ਬੰਦਾ, ਆਪਣਾ ਹੀ ਆ ਸਾਡਾ। ਉਹਨੂੰ ਉਹ ਸਿਵਲ ਹਸਪਤਾਲ ਲੈ ਗਏ ਨੇ। ਹੁਣ ਇਹ ਥਾਣੇ ਵਾਲੇ ਵੀ ਅਸੀਂ ਸੱਦ ਲਏ ਆ। ਹੁਣ ਦੇਖੋ ਅੱਗੇ ਜੇ ਤੇ ਕੋਈ ਕਾ- ਕਾਰਵਾਈ ਕਰਾਉਣੀ ਚਾਹਣਗੇ ਤੇ ਕਰ ਦੇਣਗੇ ਉਹ, ਨਹੀਂ ਤੇ ਹਾਂਜੀ, ਤਲਵਾਰ ਸੀ ਇੱਕ ਉਹਨਾਂ ਕੋਲੋਂ।
ਤਲਵਾਰ ਤਲਵੂਰ ਵੀ ਕੋਈ
ਉਹ ਕਹਿੰਦੇ ਅਸੀਂ ਸੇਫਟੀ ਵਾਸਤੇ ਗੰਨਾ ਖੜਨੀ ਆ ਤੇ ਉਹਦੀ ਸੇਫਟੀ ਵਾਸਤੇ ਰੱਖੀ ਹੈ। ਤੇ ਮੈਂ ਕਿਹਾ ਤੁਸੀਂ ਦੇਣੇ ਇਹਨੂੰ ਕਿਤੇ ਰੱਖ ਕੇ ਆਇਆ ਕਰੋ ਰਾਤ ਨੂੰ, ਜਦੋਂ ਕਿਤੇ ਤੁਹਾਨੂੰ ਸੇਫਟੀ ਚਾਹੀਦੀ ਹੈ ਤੇ ਇਹਨੂੰ ਨਾਲ, ਇਹ ਥੋੜਾ ਵੀ ਹੁਣ ਜਮਾ- ਬਾਜ਼ਾਰ 'ਚ ਵੀ ਲਈ ਫਿਰਨੀ ਤੁਸੀਂ।
ਹੁਣ ਕੀ ਕਾਰਵਾਈ ਕਰ ਰਹੇ?
ਇਹ ਹੁਣ ਸਿਟੀ ਵਾਲਿਆਂ ਅਹ, ਆ- ਆਈਓ ਆਉਂਦਾ ਤੇ ਵੇਖ ਲੈਂਦਾ ਵੀ ਕਿ ਕਾ- ਜੇ ਤੇ ਉਹਨਾਂ ਕੋਈ ਕਾਰਵਾਈ ਕਰਾਉਣੀ ਆ, ਜਿਹੜਾ ਇਹ ਹਸਪਤਾਲ ਦਾਖਲਾ ਬੰਦਾ ਜਿਹਦੇ ਸੱਟ ਲੱਗੀ ਹੈ, ਉਹਦੇ ਅਕਾਰਡਿੰਗ ਦੇਖਣਗੇ ਵੀ ਜੇ ਤੇ ਕਿਸੇ ਨੇ ਕਰਾਉਣੀ ਹੈ, ਨਹੀਂ ਤੇ ਫਿਰ ਉਹਨਾਂ ਰਾਜੀਨਾਮਾ ਕਰ ਦੇਣਗੇ, ਉਹ ਇਲਾਜ ਕਰਾ ਦੇਣਗੇ ਉਹਨਾਂ ਦਾ।